ਇਸ ਬਾਸੀ ਰੋਟੀ ਦੇ ਵਿੱਚ ਉਹ ਨਿਊਟ੍ਰੀਸ਼ਨ ਪਾਵਰ ਹੈ, ਉਹ ਨਿਊਟ੍ਰੀਸ਼ਨ ਵੈਲਿਊ ਇਹਦੀ ਹੈ, ਉਹ ਇਹਦੇ ਚ ਗੁਣ ਪੈਦਾ ਹੋ ਚੁੱਕੇ ਨੇ ਜਿਹੜਾ ਤੁਹਾਡਾ ਭਾਰ ਘਟਾ ਸਕਦੇ ਨੇ। ਜਦੋਂ ਤੋਂ ਸਾਡਾ ਜਨਮ ਹੋਇਆ, ਜਦੋਂ ਤੋਂ ਅਸੀਂ ਰੋਟੀ ਨੂੰ ਸਮਝਿਆ, ਰੋਟੀ ਨੂੰ ਖਾਣਾ ਸ਼ੁਰੂ ਕੀਤਾ, ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਰੋਟੀਆਂ ਖਾਂਦੇ ਆਏ ਹਾਂ।
ਠੀਕ।
ਪਰ ਇਹ ਉਹ ਰੋਟੀ ਹੋਏਗੀ ਜਿਹਦੇ ਨਾਲ ਤੁਸੀਂ ਆਪਣੀ ਹੈਲਥ ਨੂੰ ਵੀ ਠੀਕ ਕਰ ਸਕਦੇ ਹੋ, ਕਿਉਂਕਿ ਜਦੋਂ ਅਸੀਂ ਇੱਥੇ ਸਟੱਡੀ ਕੀਤੀ ਹੈ ਤਾਂ ਸਾਨੂੰ ਪਤਾ ਚੱਲਿਆ ਕਿ ਸਾਡੇ ਘਰਾਂ ਦੇ ਵਿੱਚ ਜਿੰਨੇ ਬਜ਼ੁਰਗ ਸੀਗੇ, ਉਹ ਪਸੰਦ ਕਰਦੇ ਸੀ ਬਾਸੀ ਰੋਟੀ ਖਾਣਾ।
ਠੀਕ ਹੈ।
ਉਹ ਕਹਿੰਦੇ ਸੀ ਜਿਹੜੀ ਰਾਤ ਦੀ ਰੋਟੀ ਹੈ, ਸਾਨੂੰ ਉਹ ਦਿਓ ਜੇ। ਵੀ ਬਾਸੀ ਰੋਟੀ ਦੇ ਵਿੱਚ ਉਹ ਗੁਣ ਪੈਦਾ ਹੋ ਚੁੱਕੇ ਨੇ ਜਿਹੜੇ ਉਹਨਾਂ ਦੀ ਹੈਲਥ ਨੂੰ ਸਹੀ ਰੱਖਦੇ ਸੀਗੇ।
ਕਿਹੜੇ ਗੁਣ ਆ ਜਾਂਦੇ ਨੇ?
ਔਰ ਬਜ਼ੁਰਗ ਬਜ਼ੁਰਗ ਸਾਡੇ ਐਵੇਂ ਸੌ ਸੌ ਸਾਲ ਤੱਕ ਨਹੀਂ ਸੀ ਜਾਂਦੇ, ਉਹ ਇਸ ਕੁਦਰਤ ਨਾਲ ਜੁੜੇ ਹੋਏ ਸੀ ਜਿਹੜੀ ਕੁਦਰਤ ਨੇ ਨਿਊਟ੍ਰੀਸ਼ਨ ਵੈਲਿਊ ਇੱਕ ਜਿਹੜੀ ਰੋਟੀ ਦੇ ਵਿੱਚ ਪਾਈ ਹੋਈ ਹੈ ਜਾਂ ਹੋਰ ਅਦਰ ਖੁਰਾਕ ਦੇ ਵਿੱਚ ਪਾਈ ਹੋਈ ਹੈ। ਉਸ ਨਿਊਟ੍ਰੀਸ਼ਨ ਵੈਲਿਊ ਨੂੰ ਉਹਨਾਂ ਨੇ ਪ੍ਰੋਪਰ ਸਮਝਿਆ ਸੀ ਔਰ ਉਹਨੂੰ ਇਨਟੇਕ ਕਰਨ ਦਾ ਉਹਨਾਂ ਨੇ ਇੱਕ ਤਰੀਕਾ ਅਪਣਾ ਲਿਆ ਸੀ, ਜਿਹਦਾ ਕਰਕੇ ਉਹ ਤੰਦਰੁਸਤੀ ਦੇ ਨਾਲ ਅੱਸੀ ਤੋਂ ਸੌ ਸਾਲ ਦਾ ਜੀਵਨ ਜੀ ਕੇ ਗਏ ਨੇ। ਤਾਜ਼ੀ ਰੋਟੀ ਖਾਂਦੇ ਆ ਤਾਂ ਉਹਦੇ ਵਿੱਚ ਇੱਕ ਲਿਕੁਇਡ ਦੀ ਮਾਤਰਾ ਜਿਹੜੀ ਉਹ ਜ਼ਿਆਦਾ ਹੁੰਦੀ ਹੈ। ਹੁਣ ਜਦੋਂ ਅਸੀਂ ਇਹਨੂੰ ਬਾਸੀ ਕਰਕੇ ਖਾ ਰਹੇ ਹਾਂ ਤਾਂ ਇੱਕ ਤਾਂ ਇਹਦੇ ਚ ਲਿਕੁਇਡ ਜਿਹੜਾ ਹੈ ਉਹ ਡਰਾਈ ਹੋ ਚੁੱਕਿਆ, ਸੁੱਕ ਚੁੱਕਿਆ, ਫੈਟਸ ਨੇ ਔਰ ਕਾਰਬੋਹਾਈਡਰੇਟਸ ਨੇ ਜਿਹੜੇ ਉਹ ਬੈਲੈਂਸ ਹੋ ਚੁੱਕੇ ਨੇ। ਔਰ ਬੈਲੈਂਸ ਹੋਣ ਤੋਂ ਬਾਅਦ ਜਿਵੇਂ ਤੁਸੀਂ ਇਹਨੂੰ ਖਾਂਦੇ ਹੋ, ਹੁਣ ਜਦੋਂ ਤੁਸੀਂ ਤਾਜ਼ੀ ਰੋਟੀ ਖਾਓਗੇ, ਜੇ ਤੁਹਾਨੂੰ ਤਿੰਨ ਰੋਟੀ ਦੀ ਭੁੱਖ ਆ ਤਾਂ ਤੁਸੀਂ ਤਾਜ਼ੀ ਰੋਟੀ ਨੂੰ ਪੰਜ ਖਾਓਗੇ।
ਠੀਕ ਹੈ।
ਪਰ ਬਾਸੀ ਰੋਟੀ ਦੇ ਵਿੱਚ ਇਹ ਚੀਜ਼ ਬਣ ਚੁੱਕੀ ਹੈ ਕਿ ਜਦੋਂ ਤੁਸੀਂ ਇਹਨੂੰ ਖਾਂਦੇ ਹੋ ਤਾਂ ਜੇ ਤੁਹਾਨੂੰ ਤਿੰਨ ਰੋਟੀ ਦੀ ਭੁੱਖ ਆ ਤਾਂ ਉਹ ਤੁਹਾਡੀ ਦੋ ਰੋਟੀ ਦੇ ਨਾਲ ਹੀ ਬੈਲੈਂਸ ਹੋਊਗੀ। ਹੁਣ ਜਦੋਂ ਦੋ ਰੋਟੀ ਨਾਲ ਬੈਲੈਂਸ ਹੋ ਜਾਏਗੀ, ਜਿਹੜੀ ਡਿਮਾਂਡ ਬਾਡੀ ਖਾਣੇ ਦੀ ਹੋਰ ਕਰ ਰਹੀ ਸੀ ਤਾਂ ਤੁਹਾਡਾ ਉਹਦੀ ਵੈਲਿਊ ਘਟ ਗਈ ਪੇਟ ਦੇ ਵਿੱਚ, ਐਕਸਟਰਾ ਫੈਟ ਬਾਡੀ 'ਚ ਜਾਣੀ ਸੀਗੀ ਉਹ ਜਾਣੀ ਰੁਕ ਗਈ।
ਜੀ। ਪਹਿਲੇ ਦਿਨ ਤੋਂ ਹੀ।
ਪਹਿਲੇ ਦਿਨ ਤੋਂ ਪਹਿਲੇ ਦਿਨ ਤੋਂ ਰੁਕ ਗਈ। ਜਿੰਨੇ ਤੁਹਾਡੇ ਜਾ ਕੇ ਜਿਹੜਾ ਅਲੱਗ-ਅਲੱਗ ਜਗ੍ਹਾ ਤੇ ਫੈਟ ਪੈਦਾ ਕਰਨੀ ਸੀਗੀ ਉਹ ਉਹਦੀ ਵੈਲਿਊ ਘਟ ਗਈ, ਉਹਦੀ ਮਾਤਰਾ ਘਟ ਗਈ, ਤਾਂ ਤੁਹਾਡਾ ਜਿਹੜਾ weight ਹੈ ਉਹ ਬੈਲੈਂਸ ਹੋਣਾ ਸ਼ੁਰੂ ਹੋ ਜਾਏਗਾ। ਸਭ ਤੋਂ ਪਹਿਲਾਂ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਬਾਸੀ ਰੋਟੀ ਦੇ ਵਿੱਚ ਉਹ ਨਿਊਟ੍ਰੀਸ਼ਨ ਪਾਵਰ ਹੈ, ਉਹ ਨਿਊਟ੍ਰੀਸ਼ਨ ਵੈਲਿਊ ਇਹਦੀ ਹੈ, ਉਹ ਇਹਦੇ ਚ ਗੁਣ ਪੈਦਾ ਹੋ ਚੁੱਕੇ ਨੇ ਜਿਹੜਾ ਤੁਹਾਡਾ ਭਾਰ ਘਟਾ ਸਕਦੇ ਨੇ। ਤੁਸੀਂ ਬਹੁਤ ਲੰਬੇ ਟਾਈਮ ਤੋਂ ਜਦੋਂ ਤੋਂ ਸਾਡਾ ਜਨਮ ਹੋਇਆ, ਜਦੋਂ ਤੋਂ ਅਸੀਂ ਰੋਟੀ ਨੂੰ ਸਮਝਿਆ, ਰੋਟੀ ਨੂੰ ਖਾਣਾ ਸ਼ੁਰੂ ਕੀਤਾ, ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਰੋਟੀਆਂ ਖਾਂਦੇ ਆਏ ਹਾਂ।
ਠੀਕ।
ਪਰ ਇਹ ਉਹ ਰੋਟੀ ਹੋਏਗੀ ਜਿਹਦੇ ਨਾਲ ਤੁਸੀਂ ਆਪਣੀ ਹੈਲਥ ਨੂੰ ਵੀ ਠੀਕ ਕਰ ਸਕਦੇ ਹੋ। ਹੁਣ ਤੱਕ ਰੋਟੀਆਂ ਖਾ ਖਾ ਕੇ ਅਸੀਂ ਹੈਲਥ ਨੂੰ ਵਿਗਾੜਿਆ, ਇਹ ਪਹਿਲੀ ਰੋਟੀ ਹੈ ਜਿਹੜੀ ਤੁਹਾਡੀ ਹੈਲਥ ਨੂੰ ਸੁਧਾਰੇਗੀ। ਕਨਸੈਪਟ ਹੈ ਨਾ ਇੱਕ, ਇਹਨੂੰ ਬੜੇ ਹੀ ਸਾਡੇ ਜਿੰਨੇ ਵੀ ਬਜ਼ੁਰਗ ਨੇ, ਕਿਉਂਕਿ ਜਦੋਂ ਅਸੀਂ ਇੱਥੇ ਸਟੱਡੀ ਕੀਤੀ ਹੈ ਤਾਂ ਸਾਨੂੰ ਪਤਾ ਚੱਲਿਆ ਕਿ ਸਾਡੇ ਘਰਾਂ ਦੇ ਵਿੱਚ ਜਿੰਨੇ ਬਜ਼ੁਰਗ ਸੀਗੇ ਉਹ ਪਸੰਦ ਕਰਦੇ ਸੀ ਬਾਸੀ ਰੋਟੀ ਖਾਣਾ।
ਹੂੰ। ਠੀਕ ਹੈ।
ਉਹ ਕਹਿੰਦੇ ਸੀ ਜਿਹੜੀ ਰਾਤ ਦੀ ਰੋਟੀ ਹੈ ਸਾਨੂੰ ਉਹ ਦਿਓ ਜੇ।
ਹੂੰ।
ਉਹਦਾ ਅੱਜ ਸਾਨੂੰ ਪਤਾ ਲੱਗਿਆ ਹੈ ਜਦੋਂ ਇਹਨੂੰ ਸਟੱਡੀ ਕੀਤਾ ਹੈ ਵੀ ਬਾਸੀ ਰੋਟੀ ਦੇ ਵਿੱਚ ਉਹ ਗੁਣ ਪੈਦਾ ਹੋ ਚੁੱਕੇ ਨੇ ਜਿਹੜੇ ਉਹਨਾਂ ਦੀ ਹੈਲਥ ਨੂੰ ਸਹੀ ਰੱਖਦੇ ਸੀਗੇ।
ਕਿਹੜੇ ਗੁਣ ਆ ਜਾਂਦੇ ਨੇ?
ਔਰ ਬਜ਼ੁਰਗ ਬਜ਼ੁਰਗ ਸਾਡੇ ਐਵੇਂ ਸੌ ਸੌ ਸਾਲ ਤੱਕ ਨਹੀਂ ਸੀ ਜਾਂਦੇ, ਬਜ਼ੁਰਗ ਸਾਡੇ ਐਵੇਂ ਬਿਨਾਂ ਗੋਲੀਆਂ ਤੋਂ ਜਿੰਨਾ ਵੀ ਜੀਵਨ ਸੀਗਾ ਉਹਨਾਂ ਦਾ, ਚਾਹੇ ਅੱਸੀ ਸੀ ਜਾਂ ਸੌ ਸੀ, ਐਵੇਂ ਨਹੀਂ ਸੀ ਜੀਂਦੇ।
ਹੂੰ।
ਉਹ ਇਸ ਕੁਦਰਤ ਨਾਲ ਜੁੜੇ ਹੋਏ ਸੀ ਜਿਹੜੀ ਕੁਦਰਤ ਨੇ ਨਿਊਟ੍ਰੀਸ਼ਨ ਵੈਲਿਊ ਇੱਕ ਜਿਹੜੀ ਰੋਟੀ ਦੇ ਵਿੱਚ ਪਾਈ ਹੋਈ ਹੈ ਜਾਂ ਹੋਰ ਅਦਰ ਖੁਰਾਕ ਦੇ ਵਿੱਚ ਪਾਈ ਹੋਈ ਹੈ, ਸਾਡੀ ਵਨਸਪਤੀ ਚ ਪਾਈ ਹੋਈ ਹੈ, ਉਸ ਨਿਊਟ੍ਰੀਸ਼ਨ ਵੈਲਿਊ ਨੂੰ ਉਹਨਾਂ ਨੇ ਪ੍ਰੋਪਰ ਸਮਝਿਆ ਸੀ ਔਰ ਉਹਨੂੰ ਇਨਟੇਕ ਕਰਨ ਦਾ ਉਹਨਾਂ ਨੇ ਇੱਕ ਤਰੀਕਾ ਅਪਣਾ ਲਿਆ ਸੀ, ਜਿਹਦਾ ਕਰਕੇ ਉਹ ਤੰਦਰੁਸਤੀ ਦੇ ਨਾਲ ਅੱਸੀ ਤੋਂ ਸੌ ਸਾਲ ਦਾ ਜੀਵਨ ਜੀ ਕੇ ਗਏ ਨੇ। ਬਾਸੀ ਰੋਟੀ ਨੂੰ ਆਪਾਂ ਖਾਣਾ ਸ਼ੁਰੂ ਕਰਾਂਗੇ ਨਾ, ਤਾਂ ਸਭ ਤੋਂ ਪਹਿਲੇ ਨੰਬਰ ਤੇ ਇਹਦੇ ਵਿੱਚ ਜਿਹੜਾ ਇਹਦੀ ਜਦੋਂ ਆਪਾਂ ਤਾਜ਼ੀ ਰੋਟੀ ਖਾਂਦੇ ਆ ਤਾਂ ਉਹਦੇ ਵਿੱਚ ਇੱਕ ਲਿਕੁਇਡ ਦੀ ਮਾਤਰਾ ਜਿਹੜੀ ਉਹ ਜ਼ਿਆਦਾ ਹੁੰਦੀ ਹੈ। ਹੁਣ ਜਦੋਂ ਅਸੀਂ ਇਹਨੂੰ ਬਾਸੀ ਕਰਕੇ ਖਾ ਰਹੇ ਹਾਂ ਤਾਂ ਇੱਕ ਤਾਂ ਇਹਦੇ ਚ ਲਿਕੁਇਡ ਜਿਹੜਾ ਹੈ ਉਹ ਡਰਾਈ ਹੋ ਚੁੱਕਿਆ, ਸੁੱਕ ਚੁੱਕਿਆ। ਇਹਦੀ ਇਹਦੇ ਜਿਹੜੀ ਇਹਦੇ ਫੈਟਸ ਨੇ ਔਰ ਕਾਰਬੋਹਾਈਡਰੇਟਸ ਨੇ ਜਿਹੜੇ ਉਹ ਬੈਲੈਂਸ ਹੋ ਚੁੱਕੇ ਨੇ। ਔਰ ਬੈਲੈਂਸ ਹੋਣ ਤੋਂ ਬਾਅਦ ਜਿਵੇਂ ਤੁਸੀਂ ਇਹਨੂੰ ਖਾਂਦੇ ਹੋ, ਹੁਣ ਜਦੋਂ ਤੁਸੀਂ ਤਾਜ਼ੀ ਰੋਟੀ ਖਾਓਗੇ, ਜੇ ਤੁਹਾਨੂੰ ਤਿੰਨ ਰੋਟੀ ਦੀ ਭੁੱਖ ਆ ਤਾਂ ਤੁਸੀਂ ਤਾਜ਼ੀ ਰੋਟੀ ਨੂੰ ਪੰਜ ਖਾਓਗੇ, ਮਤਲਬ ਜਿੰਨੀ ਭੁੱਖ ਉਸ ਤੋਂ ਵੱਧ ਖਾ ਰਹੇ ਆ।
ਠੀਕ ਹੈ
ਪਰ ਬਾਸੀ ਰੋਟੀ ਦੇ ਵਿੱਚ ਇਹ ਚੀਜ਼ ਬਣ ਚੁੱਕੀ ਹੈ ਕਿ ਜਦੋਂ ਤੁਸੀਂ ਇਹਨੂੰ ਖਾਂਦੇ ਹੋ ਤਾਂ ਜੇ ਤੁਹਾਨੂੰ ਤਿੰਨ ਰੋਟੀ ਦੀ ਭੁੱਖ ਆ ਤਾਂ ਉਹ ਤੁਹਾਡੀ ਦੋ ਰੋਟੀ ਦੇ ਨਾਲ ਹੀ ਬੈਲੈਂਸ ਹੋਗੀ। ਹੁਣ ਜਦੋਂ ਦੋ ਰੋਟੀ ਨਾਲ ਬੈਲੈਂਸ ਹੋ ਜਾਏਗੀ, ਜਿਹੜੀ ਡਿਮਾਂਡ ਬਾਡੀ ਖਾਣੇ ਦੀ ਹੋਰ ਕਰ ਰਹੀ ਸੀ ਤਾਂ ਤੁਹਾਡਾ ਉਹਦੀ ਵੈਲਿਊ ਘਟ ਗਈ ਪੇਟ ਦੇ ਵਿੱਚ, ਔਰ ਪੇਟ ਤੁਹਾਡਾ ਪ੍ਰੋਪਰ ਉਨਾ ਹੀ ਭਰ ਚੁੱਕਿਆ ਜਿੰਨਾ ਪੰਜ ਰੋਟੀਆਂ ਨਾਲ ਭਰਨਾ ਸੀ, ਇੱਥੇ ਦੋ ਰੋਟੀਆਂ ਨਾਲ ਭਰ ਚੁੱਕਿਆ।
ਜੀ। ਹੂੰ
ਤੇ ਉਹਦੇ ਨਾਲ ਜਿਹੜੀ ਐਕਸਟਰਾ ਫੈਟ ਬਾਡੀ 'ਚ ਜਾਣੀ ਸੀਗੀ ਉਹ ਜਾਣੀ ਰੁਕ ਗਈ ਪਹਿਲੇ ਦਿਨ ਤੋਂ, ਪਹਿਲੇ ਦਿਨ ਤੋਂ ਰੁਕ ਗਈ।
ਪਹਿਲੇ ਦਿਨ ਤੋਂ ਹੀ।
ਜਿੰਨੇ ਤੁਹਾਡੇ ਜਾ ਕੇ ਜਿਹੜਾ ਅਲੱਗ-ਅਲੱਗ ਜਗ੍ਹਾ ਤੇ ਫੈਟ ਪੈਦਾ ਕਰਨੀ ਸੀਗੀ ਉਹ ਉਹਦੀ ਵੈਲਿਊ ਘਟ ਗਈ, ਉਹਦੀ ਮਾਤਰਾ ਘਟ ਗਈ, ਤਾਂ ਤੁਹਾਡਾ ਜਿਹੜਾ weight ਹੈ ਉਹ ਬੈਲੈਂਸ ਹੋਣਾ ਸ਼ੁਰੂ ਹੋ ਜਾਏਗਾ। ਕਿਉਂ ਕਿਉਂ ਨਹੀਂ ਵਧ ਰਿਹਾ? ਕਿਉਂਕਿ ਜਦੋਂ ਅਸੀਂ ਰੋਟੀ ਗਰਮਾ ਗਰਮ ਰੋਟੀ ਖਾ ਰਹੇ ਹਾਂ, ਜਿੰਨੀ ਸਾਡੀ ਬੋਡੀ ਨੂੰ ਡਿਮਾਂਡ ਹੈ ਉਸ ਤੋਂ ਅਸੀਂ ਜ਼ਿਆਦਾ ਖਾ ਰਹੇ ਹਾਂ, ਓਵਰ ਖਾ ਰਹੇ ਹਾਂ। ਰੋਟੀ ਛੱਡ ਦਿਓ, ਰੋਟੀ ਤੋਂ ਇਲਾਵਾ ਜਿੰਨੇ ਅਸੀਂ ਪੈਕਿੰਗ ਫੂਡ ਲੈ ਰਹੇ ਹਾਂ, ਜਿੰਨੇ ਅਸੀਂ ਫਾਸਟ ਫੂਡ ਦੇ ਵਿੱਚ ਆ ਜਾਂਦੀਆਂ ਜਿੰਨੀਆਂ ਵੀ ਆਈਟਮਾਂ, ਉਹ ਸਾਰੀਆਂ ਪੇਟ ਭਰ ਕੇ ਲੈ ਰਹੇ ਹਾਂ। ਉਹ ਸਿਰਫ ਤੇ ਸਿਰਫ ਸਾਡੀ ਜਿਹੜੀ ਹੈਲਥ ਹੈ ਉਹਨੂੰ ਵਿਗਾੜਦਾ, ਪਲੱਸ ਸਾਡੇ weight ਨੂੰ ਵਧਾ ਰਿਹਾ। ਬਰਗਰ ਖਾ ਖਾ ਕੇ ਮੂੰਹ ਬਰਗਰ ਹੋਏ ਪਏ ਨੇ, ਬਰਗਰ ਖਾ ਕੇ ਪੇਟ ਬਰਗਰ ਵਰਗਾ ਹੋ ਗਿਆ, ਪਰ ਹੈਲਥ ਕਿਤੇ ਵੀ ਉਹਦੇ 'ਚ ਆਪਾਂ ਨੂੰ ਨਜ਼ਰ ਨਹੀਂ ਆ ਰਹੀ।
ਹੂੰ ਜੀ ਜੀ
ਆਪਾਂ ਉਹੀ ਗੱਲ ਕਰ ਰਹੇ, ਜਦੋਂ ਬਾਸੀ ਰੋਟੀ ਖਾਵਾਂਗੇ ਸਰੀਰ ਵੀ ਛਾਂਟੇਗਾ ਔਰ ਹੈਲਥ ਵੀ ਨਾਲ ਮਿਲੇਗੀ। ਸਰ ਇਹਨੂੰ ਤੁਸੀਂ ਦੂਸਰੇ ਦਿਨ ਫੀਲ ਕਰ ਸਕਦੇ ਹੋ।
ਠੀਕ
ਇੱਕ ਦਿਨ ਤੁਸੀਂ ਖਾਧਾ, ਤੁਹਾਨੂੰ ਮਹਿਸੂਸ ਹੋਇਆ ਕਿ ਯਾਰ ਅੱਜ ਤਾਂ ਪਹਿਲੇ ਦਿਨ ਬਾਸੀ ਰੋਟੀ ਖਾਧੀ, ਪਤਾ ਨਹੀਂ ਕੀ ਹੈ, ਪਰ ਜਿਵੇਂ ਤੁਸੀਂ ਦੂਸਰੇ ਦਿਨ ਇਹਨੂੰ ਲੈਣਾ ਸ਼ੁਰੂ ਕਰੋਗੇ ਤੁਹਾਡੀ ਬਾਡੀ ਤੁਹਾਨੂੰ ਦੱਸੇਗੀ, ਤੁਹਾਡੀ ਬਾਡੀ 'ਚ ਐਨਰਜੀ ਵੱਖਰੀ ਆ ਜਾਏਗੀ, ਤੁਹਾਡੀ ਬਾਡੀ ਦੇ ਵਿੱਚ ਜਿਹੜੀ ਪਾਵਰ ਹੈ ਉਹ ਪਹਿਲਾਂ ਨਾਲੋਂ ਦੁੱਗਣੀ ਨਜ਼ਰ ਆ ਜਾਏਗੀ ਤੁਹਾਨੂੰ।
ਠੀਕ ਹੈ।
ਸਭ ਸਭ ਤੋਂ ਵੱਡਾ ਸੰਘਰਸ਼ ਅੱਜ ਅੱਜ ਲੋਕ ਜਿਹੜੇ ਨੇ ਉਹ ਇਸੇ ਲਈ ਕਰ ਰਹੇ ਨੇ ਕਿ weight ਕਿਵੇਂ ਘਟੇਗਾ। ਉਹਦੇ ਲਈ ਉਹ ਅਲੱਗ-ਅਲੱਗ ਡਾਈਟੀਸ਼ੀਅਨ ਕੋਲੇ ਜਾ ਰਹੇ ਨੇ, ਅਲੱਗ-ਅਲੱਗ ਜਿਮ ਦੇ ਵਿੱਚ ਜਾ ਰਹੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਟੋਟਕੇ ਅਪਣਾ ਰਹੇ ਨੇ, ਪਰ weight ਉੱਥੇ ਦਾ ਉੱਥੇ ਖੜਾ ਹੈ।
ਓਕੇ।
ਆਪਾਂ ਕਹਿ ਰਹੇ ਹਾਂ ਕਿ ਕੋਈ ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਹੈ, ਘਰ ਦੇ ਵਿੱਚ ਜਿਹੜੀ ਰੋਟੀ ਤੁਹਾਡੇ ਬਣੀ ਹੋਈ ਹੈ ਉਸ ਰੋਟੀ ਨੂੰ ਖਾਣਾ ਸ਼ੁਰੂ ਕਰ ਦਿਓ। ਰੋਟੀ ਦਾ ਤਰੀਕਾ ਚੇਂਜ ਕਰਵਾਇਆ ਆਪਾਂ, ਰੋਟੀ ਰੋਟੀ ਉਹੀ ਹੈ, ਰੋਟੀ ਦਾ ਤਰੀਕਾ ਚੇਂਜ ਕਰਵਾਇਆ ਤਾਂ weight ਤੁਹਾਡਾ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਏਗਾ।
ਹੂੰ ਹੂੰ
ਔਰ ਦੂਸਰੇ ਨੰਬਰ ਤੇ ਸਭ ਤੋਂ ਵਧੀਆ ਇਸ ਰੋਟੀ ਦਾ ਹੋਰ ਫਾਇਦਾ ਹੋਣ ਵਾਲਾ, ਜਿੰਨੇ ਵੀ ਸਾਡੇ ਸ਼ੂਗਰ ਵਾਲੇ ਪੇਸ਼ੈਂਟ ਨੇ, ਸਰ ਸ਼ੂਗਰ ਵਾਲੇ ਪੇਸ਼ੈਂਟ ਇਸ ਰੋਟੀ ਨੂੰ ਖਾਣਾ ਸ਼ੁਰੂ ਕਰ ਦੇਣ, ਬਾਸੀ ਰੋਟੀ ਨੂੰ ਖਾਣਾ ਸ਼ੁਰੂ ਕਰ ਦੇਣ, ਪਹਿਲੇ ਦਿਨ ਤੋਂ ਉਹਨਾਂ ਦੀ ਸ਼ੂਗਰ ਬੈਲੈਂਸ ਹੈ।
ਠੀਕ ਹੈ।
ਇੰਨੇ ਵਧੀਆ ਇਹਦੇ ਗੁਣ ਨੇ, ਪਹਿਲੇ ਦਿਨ ਤੋਂ ਤੁਸੀਂ ਇਹਦਾ ਜਿਹੜਾ ਰਿਜ਼ਲਟ ਲੈ ਸਕਦੇ ਹੋ। ਔਰ ਜਿਨ੍ਹਾਂ ਦੀ ਗਟ ਹੈਲਥ ਦੇ ਵਿੱਚ ਪ੍ਰੋਬਲਮ ਹੈ, ਵੱਡੀ ਛੋਟੀ ਆਂਤ ਦੇ ਵਿੱਚ ਇਨਫੈਕਸ਼ਨ ਹੈ ਜਾਂ ਉਹ 'ਚ ਕਬਜ਼ ਰਹਿ ਰਹੀ ਹੈ, ਪੇਟ ਸਾਫ਼ ਨਹੀਂ ਪ੍ਰੋਪਰ ਹੋ ਰਿਹਾ, ਇਹਨੂੰ ਇਸ ਰੋਟੀ ਨੂੰ ਖਾਣਾ ਸ਼ੁਰੂ ਕਰ ਦਿਓ ਜੇ, ਤੁਹਾਡਾ ਪੇਟ ਵੀ ਪ੍ਰੋਪਰ ਸਾਫ਼ ਹੋਏਗਾ, ਤੁਹਾਡੀ ਗਟ ਹੈਲਥ ਦੀ ਜਿਹੜੀ ਸਮੱਸਿਆ ਉਹ ਵੀ ਠੀਕ ਰਹੇਗੀ ਔਰ ਵਾਈਟ ਬਲੱਡ ਸੈੱਲ ਜਿਹੜੇ ਨੇ, ਸਾਡੀ ਇਮਿਊਨਿਟੀ ਸਿਸਟਮ ਜਿਹੜਾ ਉਹ ਬਹੁਤ ਹੱਦ ਤੱਕ ਵਧੇਗਾ, ਬਹੁਤ ਹੱਦ ਤੱਕ ਵਧੇਗਾ, ਜਿਹੜਾ ਹੋਰ ਵੀ ਕਈ ਤਰ੍ਹਾਂ ਦੇ ਰੋਗਾਂ ਨੂੰ ਠੀਕ ਕਰਨ ਦਾ ਉਹ ਉਹਦਾ ਇੱਕ ਜ਼ਰੀਆ ਸਰੀਰ ਦੇ ਵਿੱਚ ਪੈਦਾ ਕਰ ਲੇਗਾ ਕਿ ਜਿਹੜਾ ਤੁਹਾਡੇ ਇਮਿਊਨ ਸਿਸਟਮ ਹੈ ਉਹ ਕਈ ਤਰ੍ਹਾਂ ਦੇ ਰੋਗਾਂ ਨੂੰ ਖੁਦ ਹੀ ਠੀਕ ਕਰਕੇ ਤੁਹਾਡੇ ਸਰੀਰ ਤੋਂ ਦੂਰ ਕਰ ਦੇਗਾ। ਇਹ ਬੈਨੀਫਿਟ ਨੇ ਸਾਡੀ ਬਾਸੀ ਹੋਈ ਰੋਟੀ ਦੇ। ਤੁਹਾਡੇ ਜਿਹੜੀ ਤੁਸੀਂ ਦੋ ਗੋਲੀਆਂ ਖਾ ਰਹੇ ਹੋ, ਤੁਸੀਂ ਚਾਰ ਦੀ ਜਗ੍ਹਾ ਪੰਜ ਵੀ ਖਾਓਗੇ। ਕਾਰਨ ਹੈ ਕਿ ਬਾਸੀ ਆਟਾ ਜਿਹੜਾ ਹੈ ਉਹ ਰੋਗਾਂ ਨੂੰ ਵਧਾ ਰਿਹਾ ਹੈ, ਬਾਸੀ ਰੋਟੀ ਜਿਹੜੀ ਹੈ ਉਹ ਰੋਗਾਂ ਨੂੰ ਘਟਾਏਗੀ। ਹੁਣ ਬਾਸੀ ਆਟਾ ਕਿਹੜਾ ਲੈ ਰਹੇ ਆਪਾਂ? ਤੁਸੀਂ ਜਿਹੜੀ ਬਾਸੀ ਆਟੇ ਦੀ ਗੱਲ ਕੀਤੀ ਆ, ਆਟਾ ਗੁੰਨਿਆ ਰਾਤ ਨੂੰ ਵੱਧ ਗੁੰਨਿਆ, ਜਾਂ ਆਪਾਂ ਜਾਣ ਕੇ ਸਾਡੀਆਂ ਬੀਬੀਆਂ ਸੁਬਾਹ ਉੱਠਣ ਦੇ ਉੱਠ ਕੇ ਕੰਮ ਕਰਨ ਦੇ ਲਈ ਉਹ ਰਾਤ ਨੂੰ ਗੁੰਨ ਕੇ ਫ੍ਰਿਜ 'ਚ ਲਗਾ ਦਿੰਦੀਆਂ ਨੇ। ਹੁਣ ਉਹ ਫ੍ਰਿਜ ਵਾਲਾ ਆਟਾ ਸੁਬਾਹ ਕੱਢਿਆ, ਹਸਬੈਂਡ ਉਹਨਾਂ ਦਾ ਡਿਊਟੀ ਤੇ ਜਾ ਰਿਹਾ ਜਾਂ ਬੱਚੇ ਸਕੂਲ ਜਾ ਰਹੇ ਨੇ, ਉਸੇ ਰੋਟੀ ਦੀ ਪਰੌਂਠੀ ਬਣਾਈ, ਘਿਓ ਲਗਾਇਆ ਪ੍ਰੋਪਰ ਚੋਪੜ ਕੇ, ਉਹ ਬੱਚੇ ਨੂੰ ਜਾਂ ਆਪਣੇ ਹਸਬੈਂਡ ਨੂੰ ਜਾਂ ਖੁਦ ਵੀ ਖਾ ਲਿਆ, ਤਾਂ ਉਹਦੇ ਨਾਲ ਉਹਦੀ ਬਾਡੀ ਦੇ ਵਿੱਚ ਐਸਿਡਿਕ ਲੈਵਲ ਵੱਧ ਗਿਆ। ਫ੍ਰਿਜ ਦਾ ਲੱਗਿਆ ਹੋਇਆ ਆਟਾ ਤੁਹਾਡੇ ਸਰੀਰ ਦੇ ਵਿੱਚ ਸੌ ਨਹੀਂ ਹਜ਼ਾਰ ਰੋਗ ਪੈਦਾ ਕਰੇਗਾ, ਹਜ਼ਾਰ ਰੋਗ ਪੈਦਾ ਕਰੇਗਾ। ਔਰ ਇਹੀ ਆਟਾ ਜਿਹੜਾ ਹੈ ਉਹ ਅੱਜ ਕੈਂਸਰ ਤੱਕ ਦਾ ਕਾਰਨ ਬਣਿਆ ਹੋਇਆ, ਜਿਹੜਾ ਸਾਡਾ ਫਰਿੱਜ ਦੇ ਵਿੱਚ ਲੱਗਿਆ ਹੋਇਆ। ਅੱਜ ਲੋਕ ਐਸਿਡ ਦੇ ਕੈਪਸੂਲ ਖਾ ਰਹੇ ਨੇ, ਕਈ ਤਰ੍ਹਾਂ ਦੇ ਟੋਟਕੇ ਅਪਣਾ ਰਹੇ ਨੇ, ਸ਼ੂਗਰ ਤੋਂ ਡਿਸਟਰਬ ਨੇ, ਤਾਂ ਉਹ ਸਾਰੇ ਦਾ ਸਾਰਾ ਜਿਹੜਾ ਹੈ ਉਹ ਉਸ ਆਟੇ ਦਾ ਕਾਰਨ ਹੈ। ਜੇ ਉਸ ਆਟੇ ਨੂੰ ਆਟੇ ਦੀ ਬਜਾਏ ਤੁਸੀਂ ਚਾਰ ਰੋਟੀਆਂ, ਜੇ ਵੱਧ ਰਿਹਾ ਤੁਹਾਡਾ ਦੋ ਪੇੜੇ ਚਾਰ ਪੇੜੇ ਵੱਧ ਗਏ ਨੇ ਆਟੇ ਦੇ, ਤੇ ਰੋਟੀਆਂ ਪਕਾ ਕੇ ਰੱਖ ਲਓ, ਉਹੀ ਰੋਟੀਆਂ ਨੇ ਜਿਹੜੀਆਂ ਉਹ ਤੁਹਾਡੇ ਸਰੀਰ ਨੂੰ ਤੰਦਰੁਸਤ ਕਰਨਗੀਆਂ।
ਕਿਆ ਬਾਤ ਹੈ,
ਰਾਤ ਨੂੰ ਤਾਂ ਉਹ ਰੋਟੀ ਹੈ, ਪਰ ਜੇ ਉਹ ਸਵੇਰੇ ਖਾਂਦੇ ਹੋ ਤੇ ਇਹ ਤੁਹਾਡੇ ਸਰੀਰ ਨੂੰ ਤੰਦਰੁਸਤ ਕਰਨ ਵਾਲੀ ਇੱਕ ਮੈਡੀਸਿਨ ਹੈ, ਦਵਾਈ ਹੈ, ਖੁਰਾਕ ਹੈ। ਉਹਦੇ ਵਿੱਚ ਸਰ ਜਿਹੜਾ ਵਜ਼ਨ ਨਹੀਂ ਘਟ ਰਿਹਾ, ਇੱਕ ਤਾਂ ਸਭ ਤੋਂ ਪਹਿਲੇ ਨੰਬਰ ਤੇ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਸਾਡੀ ਡਾਈਟ, ਦੂਸਰੇ ਨੰਬਰ ਤੇ ਅਲੱਗ-ਅਲੱਗ ਤਰ੍ਹਾਂ ਦੀ ਡਿਜ਼ੀਜ਼ ਦੇ ਵਿੱਚ ਉਹ ਆਏ ਹੋਏ ਨੇ, ਕਿਸੇ ਨੂੰ ਕੋਈ ਥਾਇਰਾਇਡ ਦੇ ਪੇਸ਼ੈਂਟ ਵੀ ਨੇ ਜਿਹੜਾ ਉਹ ਉਹਨਾਂ ਦਾ ਵੀ weight ਵੱਧ ਰਿਹਾ ਹੁੰਦਾ ਹੈ। ਕੁਝ ਇਸ ਤਰ੍ਹਾਂ ਦੇ ਨਿਊਟ੍ਰੀਸ਼ਨ, ਕਿਉਂਕਿ ਜਿਹੜੇ ਜਿੰਮ ਦੇ ਸ਼ੌਕੀਨ ਨੇ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਲੈ ਲੈਂਦੇ ਨੇ ਕਿ ਜਿਸ ਤੋਂ ਬਾਅਦ ਜਿਵੇਂ ਉਹ ਉਹਨਾਂ ਨੂੰ ਚੀਜ਼ਾਂ ਨੂੰ ਛੱਡਦੇ ਨੇ ਤਾਂ ਉਸ ਤੋਂ ਬਾਅਦ ਉਹਦਾ ਵਜ਼ਨ ਜਿਹੜਾ ਹੈ ਉਹ ਇੱਕਦਮ ਵਧਣਾ ਸ਼ੁਰੂ ਹੋ ਜਾਂਦਾ।
ਵੱਧ ਜਾਂਦਾ।
ਲੇਡੀਜ਼ ਦੇ ਵਿੱਚ ਜਿੰਨੇ ਵੀ ਹਾਰਮੋਨ ਇੰਬੈਲੈਂਸਿੰਗ ਦੀ ਸਮੱਸਿਆ ਆਉਂਦੀ ਹੈ ਉਹਦੇ ਨਾਲ ਵੀ weight ਜਿਹੜਾ ਉਹ ਤੇਜ਼ੀ ਨਾਲ ਵੱਧ ਜਾਂਦਾ ਹੈ। ਖਾਸ ਕਰਕੇ weight ਵਧਣ ਵਾਲੀ ਸਮੱਸਿਆ ਲੇਡੀਜ਼ ਨੂੰ ਔਰ ਸਭ ਤੋਂ ਜ਼ਿਆਦਾ ਚਿੰਤਾ ਵੀ ਲੇਡੀਜ਼ ਨੂੰ ਹੀ ਹੈ। ਕਾਰਨ ਹੈ, ਹੋਣੀ ਵੀ ਚਾਹੀਦੀ ਹੈ, ਜਦੋਂ weight ਵਧੇਗਾ ਤਾਂ ਕੱਲਾ weight ਨਹੀਂ ਵਧਿਆ ਸਰ ਫਰੂਕੀ ਸਾਹਿਬ, ਚਾਰ ਤੋਂ ਪੰਜ, ਪੰਜ ਤੋਂ ਦਸ ਰੋਗ ਨਵੇਂ ਆ ਗਏ ਨੇ ਸਰੀਰ ਦੇ ਵਿੱਚ।
ਜੀ ਜੀ
ਬਾਸੀ ਰੋਟੀ ਦਾ ਮਤਲਬ ਨਹੀਂ ਕਿ ਰੋਟੀ ਜਿਹੜੀ ਆ ਉਹ ਦੋ ਤਿੰਨ ਦਿਨ ਪੁਰਾਣੀ ਹੋਏ ਜਾਂ ਬਿਲਕੁਲ ਖਰਾਬ ਰੋਟੀ ਨੂੰ ਆਪਾਂ ਬਾਸੀ ਰੋਟੀ ਦਾ ਮਤਲਬ ਹੈ ਕਿ ਜਿਹੜੀ ਰਾਤ ਨੂੰ ਤੁਸੀਂ ਪਕਾਈ ਹੈ ਔਰ ਉਹਨੂੰ ਢੱਕ ਬਣਾ ਕੇ ਤੁਸੀਂ ਰੱਖਿਆ ਹੋਇਆ ਆਪਣੇ ਕਿਚਨ ਦੇ ਵਿੱਚ ਤੇ ਉਹਨੂੰ ਸਵੇਰ ਤੁਸੀਂ ਲੈ ਲੈਣਾ। ਇਹ ਬਾਰਾਂ ਤੋਂ ਤੇਰਾਂ ਘੰਟੇ ਤੋਂ ਜ਼ਿਆਦਾ ਪੁਰਾਣੀ ਰੋਟੀ ਨਹੀਂ ਹੋਣੀ ਚਾਹੀਦੀ।
ਠੀਕ ਹੈ।
ਠੀਕ ਹੈ, ਇਸ ਤੋਂ ਪਹਿਲਾਂ ਪਹਿਲਾਂ ਇਹਦੀ ਜਿਹੜੀ ਨਿਊ- ਅਹ ਇਹਦੀ ਜਿਹੜੇ ਗੁਣ ਨੇ, ਨਿਊਟ੍ਰੀਸ਼ਨ ਵੈਲਿਊ ਆ, ਉਹ ਸਾਡੇ ਬੋਡੀ ਨੂੰ ਬੈਨੀਫਿਟ ਦੇਗੀ। ਜੇ ਜ਼ਿਆਦਾ ਤੁਸੀਂ ਹੁਣ ਰਾਤ ਦੀ ਪੱਕੀ ਹੈ, ਕੱਲ ਨੂੰ ਜਾ ਕੇ ਸ਼ਾਮ ਨੂੰ ਖਾ ਰਹੇ ਹੋ, ਕੋਈ ਹੋਰ ਬਾਸੀ ਕਰਕੇ ਖਾ ਲਈ, ਸ਼ਾਇਦ ਜ਼ਿਆਦਾ ਫਾਇਦਾ ਹੋਏਗਾ, ਤਾਂ ਉੱਥੇ ਫਾਇਦਾ ਨਹੀਂ, ਉੱਥੇ ਨੁਕਸਾਨ ਵੀ ਹੋਏਗਾ।
ਹੂੰ ਠੀਕ ਹੈ।
ਅਬ ਮਤਲਬ ਬ- ਦਸ ਤੋਂ ਬਾਰਾਂ ਘੰਟੇ ਦੇ ਵਿੱਚ ਵਿੱਚ ਆਪਾਂ ਰੋਟੀ ਜਿਹੜੀ ਆਪਾਂ ਉਹ ਆਪਾਂ ਖਾਣੀ ਹੈ।
ਜੀ ਜੀ ਜੀ
ਹਾਂ, ਦੂਸਰੀ ਗੱਲ ਕੀਤੀ ਹੈ ਤੁਸੀਂ ਕਿ ਜਿਹੜਾ ਇਹਨਾਂ ਰੋਟੀਆਂ ਨੂੰ ਵੀ ਨਹੀਂ ਖਾ ਰਿਹਾ ਜਾਂ ਇਹ- ਇਹਦੇ ਨਾਲ ਵੀ ਉਹਨੂੰ ਬੈਨੀਫਿਟ ਨਹੀਂ ਮਹਿਸੂਸ ਹੋ ਰਿਹਾ, ਜਾਂ ਉਹ ਇਸ ਚੀਜ਼ ਨਾਲ ਉਹਨੂੰ ਉਹ ਉਹ ਕਹਿੰਦਾ ਵੀ ਮੈਂ ਤਾਜ਼ੀ ਖਾਣੀ ਪਸੰਦ ਕਰਦਾ, ਮੈਂ ਬਈ ਖਾਣੀ ਨਹੀਂ। ਸਰ, ਸਾਡੀ ਇਲੈਕਟ੍ਰੋ ਹੋਮਿਓਪੈਥੀ ਦੀ ਉਹ ਰਾਮਬਾਣ ਇਲਾਜ ਹੈ, ਉੱਥੇ ਉਹ ਕੰਮ ਕਰੇਗਾ ਜਿੱਥੇ ਸਾਰਾ ਕੁਝ ਅਜਮਾ ਕੇ ਅਸੀਂ ਵੇਖ ਲਿਆ ਹੈ, ਜਿੱਥੇ ਕੁਝ ਵੀ ਕੰਮ ਨਹੀਂ ਕਰ ਰਿਹਾ, ਉੱਥੇ ਇਹ ਸਾਡਾ ਰਾਮਬਾਣ ਇਲਾਜ ਕੰਮ ਕਰੇਗਾ। ਇਹ ਬਿਲਕੁਲ ਉੱਥੇ ਜਾ ਕੇ ਕੰਮ ਕਰੇਗਾ ਜਿੱਥੇ ਜਾ ਕੇ ਅਸੀਂ ਟੋਟਕੇ ਅਪਣਾ ਲਏ ਨੇ, ਉਹਨਾਂ ਨੇ ਕੰਮ ਨਹੀਂ ਕੀਤਾ, ਅਸੀਂ ਬੜੇ ਤਰ੍ਹਾਂ ਦੇ ਅ, ਅ, ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਵੇਖ ਲਿਆ, ਉਹ ਕੰਮ ਨਹੀਂ ਕੀਤਾ, ਉੱਥੇ ਜਾ ਕੇ ਸਾਡੀ ਇਹ ਇਲੈਕਟ੍ਰੋ ਹੋਮਿਓਪੈਥੀ ਜਿਹੜੇ ਡ੍ਰੌਪਸ ਨੇ, ਬੂੰਦਾਂ ਨੇ, ਉਹ ਡਾਇਰੈਕਟਲੀ ਕੰਮ ਕਰਨਗੇ। ਉਹਦੇ ਵਿੱਚ ਨਾ ਅਲੱਗ-ਅਲੱਗ ਬੋਡੀ ਦਾ ਸੁਭਾਅ ਹੁੰਦਾ ਹੈ। ਕਿਸੇ ਦੀ ਬਾਡੀ ਪੰਦਰਾਂ ਦਿਨ ਚ ਵੀ ਰਿਸਪੌਂਡ ਕਰਦੀ ਹੈ, ਪਰ ਅਸੀਂ ਕਿਸੇ ਨੂੰ ਕਹਿ ਕੇ ਨਹੀਂ ਚੱਲਦੇ। ਕਿਸੇ ਦੀ ਬਾਡੀ ਮਹੀਨੇ ਚ ਤਾਂ ਰਿਸਪੌਂਡ ਕਰੇਗੀ ਹੀ ਕਰੇਗੀ, ਦੋ ਮਹੀਨੇ ਜਾਂ ਤਿੰਨ ਮਹੀਨੇ, ਤਿੰਨ ਮਹੀਨੇ ਤੱਕ ਜਾਂਦੇ ਜਾਂਦੇ ਉਹਨੂੰ ਖੁਦ ਮਹਿਸੂਸ ਹੋ ਜਾਏਗਾ ਕਿ ਜਿਹੜਾ ਮੇਰਾ ਫੇਸ ਬਹੁਤ ਜ਼ਿਆਦਾ ਭਾਰੀ ਮ- ਮਹਿਸੂਸ ਹੁੰਦਾ ਸੀ, ਪੇਟ ਸੀਗਾ ਜਾਂ ਅਲੱਗ-ਅਲੱਗ ਫੈਟ ਚੜੀ ਹੋਈ ਸੀ, ਅਹ ਉਹ ਹੌਲੀ-ਹੌਲੀ ਕਰਕੇ ਘਟਣੀ ਸ਼ੁਰੂ ਹੋ ਚੁੱਕੀ ਹੈ। ਸੋ ਬਹੁਤ ਜਲਦੀ ਇਹਦੇ ਰਿਜ਼ਲਟ ਮਿਲ ਜਾਏਗਾ। ਪਹਿਲਾਂ ਹੀ ਗੱਲ ਕੀਤੀ ਹੈ ਕਿ ਜਿਹੜੀ ਬਾਸੀ ਰੋਟੀ ਹੈ ਉਹ ਗਟ ਹੈਲਥ ਨੂੰ ਸਹੀ ਕਰੇਗੀ, ਤੇ ਜਿਹੜੀ ਆਪਾਂ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਡ੍ਰੌਪਸ ਵੀ ਦੇਵਾਂਗੇ, ਜੋ ਆਪਾਂ ਮੈਡੀਸਿਨ ਦੇਵਾਂਗੇ, ਇਹ ਵੀ ਸਾਡੀ ਗਟ ਹੈਲਥ ਨੂੰ ਇੰਪਰੂਵ ਕਰੇਗੀ, ਗਟ ਹੈਲਥ ਨੂੰ ਸਹੀ ਕਰੇਗੀ, ਜਿਹਦੇ ਨਾਲ ਜਿਹੜਾ ਤੌਲੇ ਵਰਗਾ ਪੇਟ ਨਿਕਲਿਆ ਹੋਇਆ ਉਹ ਵੀ ਹੌਲੀ-ਹੌਲੀ ਕਰਕੇ ਜਿਹੜਾ ਉਹ ਆਪਣੀ ਸਹੀ ਸ਼ੇਪ 'ਚ ਜਾਏਗਾ, ਜਿਹਦੇ ਨਾਲ ਪਰਸਨੈਲਿਟੀ ਵੀ ਵਧੇਗੀ।
ਠੀਕ ਹੈ।
ਇਹਦਾ ਜੀ ਸਿੰਪਲ ਤੁਸੀਂ ਇਸ ਤਰੀਕੇ ਨਾਲ ਇੰਨਾ ਕੁ ਪਾਣੀ ਆਪਾਂ ਕੱਚ ਦੀ ਗਲਾਸੀ 'ਚ ਲੈ ਲਿਆ, ਉਹਦੇ ਵਿੱਚ ਆਪਾਂ ਇਸ ਬੋਤਲ ਨੂੰ ਓਪਨ ਕੀਤਾ ਔਰ ਇਹਦੇ ਵਿੱਚੋਂ ਆਪਾਂ ਇਹਦੀਆਂ ਇਸ ਤਰੀਕੇ ਨਾਲ ਬੂੰਦਾਂ ਪਾਣੀਆਂ, ਇੱਕ, ਦੋ, ਤਿੰਨ, ਚਾਰ, ਪੰਜ, ਸੱਤ, ਅੱਠ, ਨੌ, ਦਸ, ਬਸ ਇੰਨੀਆਂ ਬੂੰਦਾਂ ਪਾ ਕੇ ਇਹਨੂੰ ਸਿੰਪਲ ਤਰੀਕੇ ਦੇ ਨਾਲ ਆਪਾਂ ਪੀ ਲੈਣਾ।
ਠੀਕ ਹੈ। ਕਿਆ ਬਾਤ।
ਇਹ ਸਰ ਜਿਨ੍ਹਾਂ ਦੇ ਪੇਟ ਦੇ ਵਿੱਚ ਫੈਟ ਜੰਮੀ ਹੋਈ ਹੈ, ਥਾਈ ਤੇ ਫੈਟ ਜੰਮੀ ਹੋਈ ਹੈ, ਜਿਨ੍ਹਾਂ ਨੇ ਬੜਾ ਕੁਝ ਕਰਕੇ ਦੇਖ ਲਿਆ, ਸਿਰਫ ਇਹਦੇ ਚ ਪਾਈਆਂ ਬੂੰਦਾਂ ਹੀ ਉਹਦਾ ਜਿਹੜਾ weight ਹੈ, ਉਹਦਾ ਜਿਹੜਾ ਫੈਟ ਹੈ, ਵਾਧੂ ਦੀ ਫੈਟ ਹੈ, ਉਹਨੂੰ ਘਟਾਉਣ ਦਾ ਕੰਮ ਕਰੇਗਾ। ਇੱਕ ਵਾਰੀ ਜਿਹੜਾ ਇਹਨੂੰ ਅਜ਼ਮਾ ਲੇਗਾ, ਉਹ ਆਪ ਸਾਨੂੰ ਦੱਸ ਰਿਹਾ ਹੁੰਦਾ ਹੈ ਕਿ ਸਾਨੂੰ ਇਸ ਚੀਜ਼ ਦਾ ਇੰਨਾ ਫਰਕ ਪੈ ਚੁੱਕਾ। ਆਪਾਂ ਅੰਮ੍ਰਿਤਸਰ, ਨਿਊ ਅੰਮ੍ਰਿਤਸਰ ਦੇ ਵਿੱਚ ਇੱਥੇ ਆਪਾਂ ਜਿਹੜਾ ਪ੍ਰੈਕਟਿਸ ਕਰ ਰਹੇ ਹਾਂ ਔਰ ਬੀ ਬਲਾਕ ਹਾਊਸ ਨੰਬਰ ਨੌਂ ਦੇ ਵਿੱਚ ਤੁਸੀਂ ਇੱਥੇ ਪਹੁੰਚ ਕੇ ਵੀ ਆਪਣਾ ਜਿਹੜਾ ਉਹ ਅਪਾਇੰਟਮੈਂਟ ਕਰਵਾ ਕੇ ਜਿਹੜਾ ਵਿਜ਼ਿਟ ਕਰ ਸਕਦੇ ਹੋ, ਔਰ ਅਪਾਇੰਟਮੈਂਟ ਦੇ ਲਈ ਸਕਰੀਨ ਤੇ ਚੱਲ ਰਿਹਾ ਨੰਬਰ ਤੇ ਕਾਲ ਕਰਕੇ ਸਾਡੀ ਜਿਹੜੀ ਟੀਮ ਹੈ ਉਹਦੇ ਨਾਲ ਸੰਪਰਕ ਕਰਕੇ ਤੁਸੀਂ ਇੱਥੇ ਪਹੁੰਚ ਸਕਦੇ ਹੋ।